ਬਾਈ ਹੋਰੀ ਨਵੀਂ ਟੈਕਨੋਲਜੀ ਲੈ ਕੇ ਆ ਗਏ। ਤੁਹਾਡੇ ਕੋਠੀਆਂ ਨੂੰ ਮਤਲਬ ਕਿ ਸ਼ਿੰਗਾਰ ਬਣਾਉਣਾ, ਤੁਹਾਡੀ ਕੋਠੀਆਂ ਸੋਹਣੀਆਂ ਬਣਾਉਣਾ ਚਾਹੁੰਦੇ ਹੋ, ਹਵੇਲੀਆਂ ਨੂੰ ਅਸਲ ਹਵੇਲੀਆਂ ਬਣਾਉਣਾ ਚਾਹੁੰਦੇ ਹੋ, ਜਾਂ ਤੁਹਾਡੇ ਖੇਤ ਦੇ ਵਿੱਚ ਜਾਨਵਰ ਵੜਦੇ ਆ, ਪਸ਼ੂ ਵੜਦੇ ਆ, ਉਹਨਾਂ ਵਾਸਤੇ ਵੀ ਕਮਾਲ ਦੀ ਚੀਜ਼ ਹੈ। ਇਹ ਚੀਜ਼ ਪੈਂਦੀ ਹੈ ਕਾਹਦੇ ਵਿੱਚ, ਪੂਰੀ ਗੱਲਬਾਤ ਕਰਦੇ ਬਾਈਆਂ ਨਾਲ। ਆਪਾਂ ਆਏ ਆ ਬਲੋਦੀਆ ਸੀਮੈਂਟਡ ਪ੍ਰੋਡਕਟ ਵਾਲਿਆਂ ਦੇ, ਮਤਲਬ ਕਿ 5-6 ਕਿੱਲਿਆਂ ਦੇ ਵਿੱਚ ਇਹ ਫੈਕਟਰੀ ਫੈਲੀ ਹੋਈ ਹੈ। ਤੁਹਾਨੂੰ ਦਿਖਾਉਂਦੇ ਵੀ ਇੱਥੇ ਕਿਹੜੇ ਕਿਹੜੇ ਮਤਲਬ ਕਿ ਚੀਜ਼ਾਂ ਤੁਹਾਨੂੰ ਮਿਲਣਗੀਆਂ, ਤੁਹਾਡੀ ਕੋਠੀਆਂ ਵਾਸਤੇ ਲਾ ਲਓ, ਤੁਹਾਡੇ ਡੈਕੋਰੇਸ਼ਨ ਵਾਸਤੇ ਲਾ ਲਓ, ਵੀ ਹਰ ਇੱਕ ਆਈਟਮ ਮਿਲੂਗੀ। ਆਪਾਂ ਗੱਲ ਕਰਾਉਂਦੇ ਹਾਂ ਬਾਈ ਜੀ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਫੈਕਟਰੀ ਪੈਂਦੀ ਕਿੱਥੇ ਇਹ?
ਇਹ ਹੈ ਜੀ ਆਪਣਾ ਬੈਕ ਸਾਈਡ ਰਾਧਾ ਸਵਾਮੀ ਡੇਰਾ, ਮਲੋਟ ਰੋਡ, ਮੁਕਤਸਰ।
ਹਾਂਜੀ, ਠੀਕ ਹੈ ਜੀ। ਤੇ ਬਾਈ ਸਭ ਤੋਂ ਪਹਿਲਾਂ ਆਪਾਂ ਜਾਲੀਆਂ ਦਿਖਾਈਏ।
ਹਾਂਜੀ, ਜਾਲੀ ਮੈਂ।
ਆਪਾਂ ਸਟਾਰਟਿੰਗ ਜਿਵੇਂ ਇਹ ਤੋਂ ਕੀਤੀ ਹੈ ਬਾਈ।
ਅੱਛਾ ਜੀ,
ਇਹ ਲੋਕਾਂ ਨੂੰ ਦੱਸਿਆ ਵੀ ਨਵੀਂ ਟੈਕਨੋਲਜੀ ਲੈ ਕੇ ਆਏ ਆਪਾਂ।
ਹਾਂ
ਜਾਲੀਆਂ ਪਹਿਲਾਂ ਵੀ ਬਣਦੀਆਂ, ਬਾਅਦ ਵੀ, ਬਾਹਰ ਵੀ ਬਹੁਤ ਬਣਦੀਆਂ, ਸਸਤੀਆਂ ਵੀ ਬਹੁਤ ਬਣਦੀਆਂ ਜੀ, ਪਰ ਤੁਸੀਂ ਵੱਖਰੀ ਚੀਜ਼ ਕੀ ਦੇ ਰਹੇ ਹੋ ਲੋਕਾਂ ਨੂੰ?
ਬਣਦੀ ਹੈ। ਅਸੀਂ ਵੱਖਰੀ ਚੀਜ਼ ਤੋਂ ਦੇਖੋ ਜੀ, ਮੇਨ ਤੋਂ ਜਿਹੜੀ ਆ ਹੈ ਫਾਈਬਰ ਤਾਰ, ਕਿਉਂਕਿ ਉਹ ਪਹਿਲੇ ਲੋਹੇ ਵਾਲੀ ਤਾਰਾਂ ਹੁੰਦੀ ਸੀ, ਉਹਦੇ 'ਚ ਜੰਗਾਲ ਆ ਜਾਂਦਾ ਸੀ, ਉਹ ਫਿਰ ਜਾਲੀ ਸਾਰੀ ਪਾਟ ਜਾਂਦੀ ਸੀ।
ਹਾਂਜੀ। ਹਾਂਜੀ
ਉਹਦੇ ਕਰਕੇ ਅਬ ਇਹ ਫਾਈਬਰ ਤਾਰ ਹੈ ਤਾਂ ਇਹਦੇ ਲਾਈਫ ਹੈ ਸਾਰੀ ਉਮਰ ਦੇ ਵਾਸਤੇ, ਇਹ ਨਹੀਂ ਫਾੜਦੀ।
ਹਾਂਜੀ। ਮਤਲਬ ਕਿ ਵੀ ਇਹ ਜਾਲੀ ਦੇ ਵਿੱਚ ਇਹ ਤਾਰ ਪੈਂਦੀ ਹੈ, ਇਹਦੇ ਵਿੱਚ ਇਦੋਂ ਥੋੜੀ ਮੋਟੀ ਪੈਂਦੀ ਹੈ।
ਹੂੰ ਹੂੰ ਹਾਂਜੀ ਹਾਂਜੀ।
ਵੀ ਪਹਿਲਾਂ ਭੁਰ ਜਾਂਦੀਆਂ ਸੀ, ਜਿਵੇਂ ਹੁਣ ਪੁਰਾਣੀਆਂ ਕੋਠੀਆਂ ਵਿੱਚ ਲੱਗੀਆਂ ਹੋਈਆਂ ਜਦੋਂ 5-10 ਸਾਲ ਪਹਿਲਾਂ ਵਾਲੀਆਂ, ਤੇ ਉਹ ਸਾਰੇ ਭੁਰੀਆਂ ਪਈਆਂ ਨੇ, ਹਨਾ ਬਾਈ?
ਹੂੰ ਹੂੰ ਉਹ ਬੁਰ ਜਾਂਦੀ ਸੀ।
ਵੀ ਇਹ ਭੁਰਨ ਦੀ ਗਾਰੰਟੀ ਹੋਊਗੀ।
ਇਹਦੀ ਬੁਰਨ ਦੀ ਗਾਰੰਟੀ ਹੈ। ਉਹ ਦਰਅਸਲ ਕੀ ਹੈ ਜੀ, ਪਹਿਲੇ ਤੋਂ ਇੱਕ ਮੰਨ ਕੇ ਚਲੋ ਵਾਈਬ੍ਰੇਸ਼ਨ ਨਹੀਂ ਹੁੰਦਾ ਸੀ। ਅੱਜ ਨੂੰ 10-15 ਸਾਲ ਪਹਿਲੇ ਆਪਾਂ ਦੇਖੀਏ ਤਾਂ ਵਾਈਬ੍ਰੇਸ਼ਨ ਟੇਬਲ ਨਹੀਂ ਹੁੰਦੇ ਸੀ, ਔਰ ਇੱਕ ਇਹ ਫਾਈਬਰ ਤਾਰ ਨਹੀਂ ਹੁੰਦੀ ਸੀ।
ਹਾਂਜੀ। ਹੂੰ। ਹਾਂਜੀ
ਤੋ ਇੱਕ ਮੇਨ ਕਾਰਨ ਤੋਂ ਹੈ। ਫਿਰ ਦੂਜੀ ਗੱਲ ਇਹ ਹੈ ਕਿ ਜਿਹੜੇ ਘਰ ਬਣਾਉਂਦੇ ਸੀ ਉਹਨਾਂ ਦਾ ਕੀ ਹੈ, ਕੋਈ ਲੰਬਾ ਮਤਲਬ ਕੋਈ ਜਿਵੇਂ ਨਹੀਂ ਸੀਗਾ ਉਹ ਕਿ ਵੀ ਲੰਬਾ ਚੱਲਣਾ ਹੈ, ਲੰਬੀ ਕੋਈ ਦੁਕਾਨਦਾਰੀ ਕਰਨੀ ਹੈ, ਕਿਉਂਕਿ ਉਹ ਉਹਨਾਂ ਨੇ ਬਸ ਸਾਲ 6 ਮਹੀਨਾ ਕੰਮ ਕੀਤਾ ਸੀ ਤੇ ਬਣਾ ਬਣਾ ਕੇ ਦੇ ਦਿਆ, ਤੇ ਉਹ ਬਾਅਦ में ਆਪਣੇ ਆਪਣੇ ਔਰ ਦੂਜੇ ਕੰਮ ਲੱਗ ਗਏ।
ਹਾਂਜੀ ਹਾਂਜੀ। ਹੂੰ। ਹਾਂਜੀ। ਹੂੰ
तो ਉਹ ਮਾਲ ਜਿਹੜਾ ਹੈ ਉਹ ਜਿਹਾ ਹੀ ਬਣਾਇਆ ਉਹਨਾਂ ਨੇ ਤੇ ਉਹ ਖੁਰ ਗਿਆ ਸਾਰਾ।
ਹੂੰ।
और अब भी वही हाल हो रहा है, क्योंकि धीरे धीरे पिछले 5-6 महीने में मैं देख रहा कि भी वो जालियाँ ਦੀ ਦੁਕਾਨਾਂ ਜਗ੍ਹਾ ਜਗ੍ਹਾ ਖੁੱਲ ਰਹੀ ਹੈ।
ਹਾਂਜੀ। ਹੂੰ
अब ਇਹ ਲੋਕ ਕੀ ਹੈ ਕਿ ਵੀ ਜਿੰਨੇ ਕੁ ਦਿਨ ਇਹਨਾਂ ਦਾ ਵਧੀਆ ਕੰਮ ਚੱਲਿਆ ਉਹ ਮੰਨ ਲਓ ਬਣਾਉਣਗੇ, ਉਸ ਤੋਂ ਬਾਅਦ ਮੈਂ ਇਹਨਾਂ ਨੇ ਵੀ ਬੰਦ ਕਰ ਦੇਣਾ ਹੈ।
ਹੂੰ।
ਤਾਂ ਉਹ ਜ਼ਿੰਮੇਵਾਰੀਆਂ ਦੇ ਰਹੇ ਹੈ ਕਿ ਵੀ 50 ਸਾਲ ਦੀ ਗਾਰੰਟੀ ਹੈ, ਫਲਾਣੀ ਗਾਰੰਟੀ ਹੈ, ਤਾਂ ਗਾਰੰਟੀ ਤਾਂ ਉਹਨਾਂ ਦੀ ਆਪ ਦੀ ਨਹੀਂ।
ਜਿਵੇਂ ਆਪਾਂ ਐਂ ਕਰਦੇ ਨੇ ਬਰੇਤੀ ਭਰਨ ਲੱਗ ਜਾਂਦੇ ਉਹਦੇ ਵਿੱਚੋਂ, ਪਰ ਇਹਦੇ ਵਿੱਚ ਬਰੇਤੀ ਨਹੀਂ ਦਿਖ ਰਹੀ।
ਹਾਂਜੀ ਹਾਂਜੀ, ਨਹੀਂ ਭਰਦੀ, ਕਿਉਂਕਿ ਇੱਕ ਦੋ ਵਾਈਬ੍ਰੇਸ਼ਨ ਪਰ ਬਣਿਆ, ਬਾਕੀ ਸ਼੍ਰੀ ਸੀਮੈਂਟ ਹੈ बढ़िया और बजरी में ਮਾਲ ਬਣਿਆ ਹੁਆ ਸਾਰਾ।
ਹਾਂਜੀ
ਆਪਾਂ ਬੁਰਜੀ ਕਹਿ ਦਿੰਦੇ ਆ, 10 ਇੰਚੀ ਚੌੜੀ ਬੁਰਜੀ ਹੈ।
ਹਾਂਜੀ ਹਾਂਜੀ।
ਇਹਦੇ ਵਿੱਚ ਆ ਮਤਲਬ ਇਧਰਲੇ ਪਾਸੇ ਆ ਹੋਲ ਬਣਿਆ ਹੋਇਆ ਹੈ, ਆ ਰੇਲਿੰਗ ਹੈ, ਰੇਲਿੰਗ ਇਹਦੇ ਵਿੱਚ ਪੈ ਗਈ, ਠੀਕ ਹੈ ਜੀ।
ਹੂੰ ਹੂੰ।
ਔਰ ਉਹ ਇਹਦੇ 'ਚ ਪੈ ਗਈ, ਜਾਲੀ ਜਿਹੜੀ ਹੈ ਉਹ ਰੇਲਿੰਗ ਦੇ ਵਿੱਚ ਪੈ ਗਈ।
ਵੀ ਇਹ ਬਣਿਆ ਬਣਾਇਆ ਹੀ ਮਿਲ ਜੂਗਾ ਜੀ।
ਹਾਂ, ਆ ਇਹਦੇ 'ਚ ਲੋਕ ਹੋ ਗਈ, ਆ ਇਹਦੇ 'ਚ ਲੋਕ ਹੋ ਗਈ, ਔਰ ਬੁਰਜੀ ਜਿਹੜੀ ਹੈ ਉਹ ਲੈਂਟਰ ਮੇਂ ਲੋਕ ਹੋ ਗਈ।
ਹੂੰ
ਤਾਂ ਇਹ ਚੀਜ਼ ਬਣ ਜਾਊਗੀ।
ਹੂੰ
ਫਿਰ ਅਬ ਦੇਖੋ ਆਪ ਜਿਵੇਂ ਆ ਮੰਨ ਲਿਓ ਹੁਣ ਆਹ ਇਹਦੀ ਕੇਪ ਹੈ, ਤਾਂ ਕੇਪ ਦੀ ਦੇਖੋ ਸਫਾਈ ਕਿੰਨੀ ਹੈ।
ਹਾਂਜੀ।
ਹੁਣ ਤੁਸੀਂ ਔਰ ਦੂਜੇ ਪਾਸੇ ਦੇਖੋਗੇ ਤਾਂ ਤੁਸੀਂ ਮਤਲਬ ਕੇਪ ਦਾ ਬੁਰਾ ਹਾਲ।
ਹੂੰ।
तो ਹਰੇਕ ਦੇਖੋ ਰੇਲਿੰਗ ਹੈ ਔਰ ਹੈ ਪੂਰੀ ਸਾਫ ਸਫਾਈ ਨਾਲ ਅਲਾਈਨਮੈਂਟ में ਬਣੀ हुई ਹੈ।
ਹਾਂਜੀ। ਇੱਕ ਜਾਲੀ ਦੇ ਵਿੱਚ ਜਿਵੇਂ ਇਹ ਸਭ ਤੋਂ ਬਰੀਕ ਲਾ ਲਓ ਵੀ ਬਰੀਕ ਡਿਜ਼ਾਈਨ ਹੀ ਇਹ, ਇਹਦੇ ਵਿੱਚ ਇੰਨੀ ਸਫਾਈ ਦਾ ਕੀ ਕਾਰਨ ਹੈ ਇਹ?
ਹਾਂਜੀ, ਸਫਾਈ ਬਸ ਵਾਈਬ੍ਰੇਸ਼ਨ ਸਾਰੇ, ਮਤਲਬ ਹਰੇਕ ਤੁਸੀਂ ਚਾਹੇ ਗਰੰਟੀ ਦੀ ਜਾਂ ਸਫਾਈ ਦੀ ਜਾਂ ਕੋਈ और ਜੋ ਵੀ ਠੋਸ ਹੈ ਔਰ ਸਾਰਾ ਸਾਰਾ ਕੰਮ ਵਾਈਬ੍ਰੇਸ਼ਨ ਕਰਕੇ ਹੈ।
ਹੂੰ। ਹਾਂਜੀ। ਹੂੰ।
ਔਰ ਬਾਕੀ ਡਿੱਗਿਆਂ ਦੇ ਵਿੱਚ ਤਰਾਈ ਹੁੰਦੀ ਹੈ, ਐ ਨਹੀਂ ਕਿ ਬਾਹਰ ਆਪਾਂ ਫੁਹਾਰੇ ਨਾਲ ਤਰਾਈ ਕਰਦੀ, 2 ਦਿਨ ਕਰਦੀ, 3 ਦਿਨ ਕਰਦੀ, ਐ ਨਹੀਂ, ਹਫਤੇ ਵਾਸਤੇ ਕਮ ਸੇ ਕਮ ਡਿੱਗੀਆਂ में ਰਿਹਾ।
ਠੀਕ ਹੈ ਜੀ। ਹੂੰ। ਹਾਂਜੀ। ਕਿੰਨੇ ਕਿੰਨੇ ਕੁ ਡਿਜ਼ਾਈਨ ਹੁੰਦੇ ਘੱਟੋ ਘੱਟ ਇਹਦੇ ਵਿੱਚ ਜੀ?
ਡਿਜ਼ਾਈਨ ਜਿਵੇਂ ਜਾਲੀ ਕੇ ਮੰਨ ਕੇ ਚਲੋ 10 ਤੋਂ 15 ਡਿਜ਼ਾਈਨ ਹੈ।
10 ਤੋਂ 15। ਜੇਕਰ ਹੋਰ ਚਾਹੀਦਾ ਹੋਵੇ ਕਿਸੇ ਨੂੰ ਡਿਜ਼ਾਈਨ
और चाहिए तो वो बन जाता मौके पर, कोई बात नहीं, वो कस्टम बन जाता।
ਵੀ ਆਪਦੇ ਹਿਸਾਬ ਨਾਲ ਤਿਆਰ ਕਰਵਾ ਸਕਦੇ ਆ।
हाँ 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 हाँ
ਤੇ ਇੱਕ ਇਹ ਗੁਰੂ ਘਰਾਂ ਲਈ ਬਹੁਤ ਸੋਹਣੀ ਚੀਜ਼ਾਂ ਨੇ, ਹਨਾ ਜੀ?
ਹਾਂ, ਗੁਰੂ ਘਰਾਂ ਵਾਸਤੇ ਇਹ ਚੀਜ਼ ਹੈ, ਇਹ ਬਹੁਤ ਹੀ ਘੱਟ ਮਤਲਬ ਜਗ੍ਹਾ ਬਣਦੀ ਹੈ, ਹਰੇਕ ਬਣਾਉਂਦਾ ਨਹੀਂ।
ਹੂੰ। ਹਾਂਜੀ।
ਤੋ ਜਿਵੇਂ ਗੁਰਦੁਆਰਾ ਬਣਦਾ ਤਾਂ ਫਿਰ ਲੋਕਾਂ ਨੂੰ ਇੱਧਰ ਉੱਧਰ ਭੱਜਣਾ ਪੈਂਦਾ ਉਹ।
ਮਤਲਬ ਗੁਰੂ ਘਰਾਂ ਨੂੰ ਵੀ ਬਣੀਆਂ ਬਣਾਈਆਂ ਮਿਲ ਜਾਣੀਆਂ ਜਿੰਨੀਆਂ ਮਰਜ਼ੀ, ਸਾਈਜ਼ ਜਿਹੜਾ ਮਰਜ਼ੀ।
ਬਿਲਕੁਲ ਬਿਲਕੁਲ, ਹਾਂ, ਜਿਹੜਾ ਮਰਜ਼ੀ ਸਾਈਜ਼ ਲੈ ਲਿਓ, ਛੋਟੇ ਤੋਂ ਲੈ ਕੇ ਆ ਦੇਖੋ ਸਭ ਤੋਂ ਛੋਟੀ ਉਹ ਹੈ, ਤੇ ਉਸ ਤੋਂ ਬਾਅਦ ਮੈਂ 2 ਨੰਬਰ, 3 ਨੰਬਰ, 4 ਆ ਸਭ ਤੋਂ ਵੱਡਾ ਹੈ।
ਹਾਂਜੀ। ਹੂੰ। ਇੱਕ ਆਹ ਕੀ ਚੀਜ਼ ਪਈ ਹੈ, ਇਹ ਗਮਲੇ ਵਾਂਗੂ ਜੀ?
ਹਾਂ, ਇਹ ਲੈਂਪ ਹੁੰਦੇ ਜੀ, ਜਿਵੇਂ ਉਹ ਛੋਟਾ ਪੀਸ ਆ ਗਿਆ, ਇਹਦੇ 'ਚ ਆ ਵੱਡਾ ਪੀਸ ਆ ਗਿਆ, ਇਹਦੇ 'ਚ ਬਲਬ ਲੱਗ ਜਾਂਦਾ।
ਹਾਂਜੀ। ਹੂੰ। ਕੌਲਿਆਂ ਤੇ ਲਾਉਣ ਨੂੰ।
ਹਾਂ, ਕੋਲਿਆਂ ਤੇ ਲੱਗ ਜਾਂਦਾ, ਰਾਤ ਨੂੰ ਬਹੁਤ ਸੋਹਣਾ ਲੱਗਦਾ ਹੈ।
ਇਹਦੇ ਵਿੱਚ ਬੱਲਬ ਲੱਗ ਜੂਗਾ, ਹਨਾ ਜੀ?
ਹੂੰ ਹੂੰ ਹੂੰ
ਜਿਵੇਂ ਛੋਟਾ ਆ ਗਿਆ, ਇਹ ਪੀਸ ਵੱਡਾ ਆ ਗਿਆ।
ਹਾਂਜੀ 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 ਹੈ।
ਠੀਕ ਹੈ।
ਤੇ ਇਹਦੇ 'ਚ ਵੀ ਤਕਰੀਬਨ ਮੰਨ ਕੇ ਚੱਲੋ ਜੀ ਜਿਵੇਂ 10 ਡਿਜ਼ਾਈਨ ਹੈ।
ਹਾਂਜੀ।
ਹਾਂ, ਤੇ ਇਹਦੀ ਆ ਰੇਲਿੰਗ ਵੀ ਬਣੀ ਬਣਾਈ ਹੈ, ਔਰ ਰੇਲਿੰਗ ਦੇ ਵਿੱਚ ਵੀ ਲੋਕ ਬਣਿਆ ਹੈ, ਉਹ ਪਾਵਾ ਜਿਹੜਾ ਉਹ ਥੱਲੇ ਵੀ ਲੋਕ ਮੇ ਲੱਗਿਆ ਔਰ ਉੱਪਰ ਵੀ ਲੋਕ ਮੇ ਲੱਗਿਆ, ਔਰ ਆ ਰੇਲਿੰਗ ਜਿਹੜੀ ਹੈ ਇਹਦੇ ਵਿੱਚ ਲੱਗੀ ਹੋਈ ਹੈ।
ਹੂੰ। ਹਾਂਜੀ। ਠੀਕ ਹੈ। ਹੁਣ ਤੁਸੀਂ ਭੁਰਨ ਦੀ ਗਾਰੰਟੀ ਕਹਦੇ ਜੀ, ਭੁਰਦੇ ਨਹੀਂ ਹੈਗੇ ਇਹ।
ਹਾਂਜੀ ਹਾਂਜੀ ਹਾਂਜੀ।
ਐਂ ਤਾਂ ਹਰ ਇੱਕ ਹੀ ਕਹਿ ਦਿੰਦਾ ਜੀ, ਕਿਸੇ ਮਰਜ਼ੀ ਕੋਲੇ ਵਗ ਜਾਓ ਲੈਣ, ਹਰ ਕੋਈ ਕਹਿ ਦਿੰਦਾ ਵੀ ਭੁਰਨ ਦੀ ਸਾਡੀ 50 ਸਾਲ ਦੀ ਗਾਰੰਟੀ ਹੈ।
ਹਾਂ ਹਾਂ
ਵੀ ਇਹਦਾ ਕੀ ਆਪਾਂ ਸਮਝੀ ਪੱਕਾ ਪ੍ਰੂਫ?
ਹਾਂ, ਵੀ ਮੇਨ ਤੋਂ ਬਾਤ ਹੈ ਨਹੀਂ ਦੀ ਬੋਲਣ ਨੂੰ ਤਾਂ ਕੀ ਹੈ, ਬੋਲ ਦਿਓ, ਕੋਈ ਦਿੱਕਤ ਨਹੀਂ, ਪਰ ਹਾਂ ਕਹਿ ਦਿਓ, ਕਹਿਣ ਨੂੰ ਕੋਈ ਹੋਇਆ, ਪਰ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਵੀ ਅਗਲਾ ਕਿੰਨੇ ਟਾਈਮ ਤੋਂ ਕੰਮ ਕਰ ਰਿਹਾ ਹੈ।
ਹਾਂਜੀ। ਹਾਂ, ਚਾਹੇ 100 ਸਾਲ ਕਹਿ ਦਿਓ। ਹਾਂਜੀ। ਹੂੰ।
ਕੋਈ ਅਬ ਦੇਖੋ ਜੀ 6 ਮਹੀਨੇ ਪਹਿਲੇ ਹੀ ਕੰਮ ਸ਼ੁਰੂ ਕੀਤਾ ਹੈ, ਉਹ ਹੀ ਕਹਿ ਰਿਹਾ ਵੀ ਗਾਰੰਟੀ ਹੈ ਮੇਰੀ, ਹੈ ਨਾ?
ਹਾਂਜੀ। ਹੂੰ।
तो ਗਾਰੰਟੀ ਗਰੰਟੀ ਕੁਛ ਨਹੀਂ, ਉਹਨਾਂ ਨੇ ਬਸ ਜਿੰਨੇ ਕੁ ਦਿਨ ਉਹ ਕੰਮ ਚੱਲੂਗਾ ਉਨੇ ਦਿਨ ਚਲਾਣ ਲੈਣਗੇ, ਤੇ ਉਸ ਤੋਂ ਬਾਅਦ ਮੇਂ ਜੋ ਹੈ ਉਹਨਾਂ ਨੇ ਬੰਦ ਕਰ ਦੇਣਾ।
ਹਾਂਜੀ। ਹੂੰ। ਹਾਂਜੀ। ਹਾਂਜੀ।
ਫਿਰ ਆਪਾਂ ਜਿੰਨਾ ਵੀ ਸਮਾਨ ਦੇ ਰਹੇ ਹਾਂ ਸਾਰਾ, ਹਰ ਇੱਕ ਚਾਹੇ ਤੁਸੀਂ ਇੱਕ ਜਾਲੀ ਇੱਥੋਂ ਲੈ ਕੇ ਜਾਓ, ਉਹਦਾ GST bill ਮਿਲਦਾ ਹੈ, ਤਾਂ ਉਹ ਇੱਕ ਗਾਰੰਟੀ ਹੈ, ਬਿੱਲ ਕੋਲੇ ਰੱਖੋ ਤੁਸੀਂ ਅਗਲਾ।
30 ਸਾਲ। ਹੂੰ। ਹੂੰ। ਹਾਂਜੀ। ਹੂੰ। ਨਹੀਂ, ਇੰਨਾ ਪੁਰਾਣਾ ਕੰਮ ਹੋਵੇ ਗਾਰੰਟੀ ਹੁੰਦੀ ਹੁੰਦੀ ਹੈ।
ਹਾਂ ਹਾਂਜੀ ਹਾਂਜੀ।
ਫਿਰ ਇਹ ਤੁਸੀਂ ਰਬੜ ਵਾਲੇ ਸਰੀਏ ਕਿਵੇਂ ਰੱਖੀ ਬੈਠੇ ਹੋ ਜੀ?
ਹਾਂ, ਇਹ ਰਬੜ ਦੇ ਨਹੀਂ ਹੁੰਦੇ, ਇਹ ਫਾਈਬਰ ਸਰੀਆ ਬੋਲਦੇ ਇਹਨੂੰ।
ਹਾਂਜੀ।
ਇਹ ਇੱਕ ਨਵੀਂ ਚੀਜ਼ ਆਈ ਹੈ, ਅਸੀਂ ਜਿੰਨਾ ਵੀ ਆਪਦਾ ਸਮਾਨ ਬਣਾ ਰਹੇ ਉਹਦੇ ਵਿੱਚ ਆ ਸਾਰਾ ਸਰੀਆ ਆਹੀ ਵਰਤਦੇ ਹਾਂ, ਕਿਉਂਕਿ ਜੰਗਾਲ ਨਹੀਂ ਆਉਂਦਾ ਔਰ ਜੰਗਾਲ ਕਰਕੇ ਜਿਹੜਾ ਤਰੇੜਾਂ ਆ ਜਾਂਦੀ ਹੈ ਉਹ ਕੰਪਲੀਟ ਦੂਰ ਹੋ ਜਾਂਦੀ।
ਹੂੰ। ਹੂੰ। ਹੂੰ।
ਬਾਕੀ ਤੁਸੀਂ ਆਪਦੇ ਘਰਾਂ ਮੇ ਵੀ ਕਿਸੇ ਨੂੰ ਲੋੜ ਹੋਵੇ, ਕੋਈ ਸਲੇਬ ਪਾਣੀ ਹੈ, ਕੋਈ ਥੱਲੜਾ ਜਿਵੇਂ ਬੀਮ ਪਾਣਾ ਹੈ, ਕੋਈ ਪਾਣੀ ਦੀ ਡਿੱਗੀ ਬਣਾਉਣੀ ਹੈ, ਜਿੱਥੇ ਮਰਜ਼ੀ ਇਹਨੂੰ ਯੂਜ਼ ਕਰੋ, ਇਹ ਆਪਾਂ ਮਤਲਬ ਦੇ ਦਿਆਂਗੇ।
ਹਾਂਜੀ। ਹਾਂਜੀ। ਨਹੀਂ, ਕਿਤੇ ਸਲੈਬ ਡਿੱਗ ਜੇ, ਮਤਲਬ ਫਾਈਬਰ 'ਤੇ ਭਰੋਸਾ ਕਿਵੇਂ ਕਰਾਂਗੇ?
ਨਹੀਂ, ਹਾਂ, ਇਹਦਾ ਇਸ ਤਰ੍ਹਾਂ ਹੈ ਜੀ, ਇਹਦੀ ਇਹ ਕੰਪਨੀ ਵੱਲੋਂ ਇਹ ਗਰੰਟੀ ਹੈ ਕਿ ਤੁਸੀਂ ਜਿਹੜੀ ਪ੍ਰੈਸ ਮਸ਼ੀਨ ਹੁੰਦੀ ਹੈ ਉਹਦੇ ਉੱਤੇ ਲੋਹੇ ਦੇ ਸਰੀਏ ਨੂੰ ਦੇ ਕੇ ਤੇ ਉਹਦੀ ਉਹ ਮਤਲਬ ਕੁਆਂਟੀਟੀ ਉਹ ਚੈੱਕ ਕਰੋ,
ਹਾਂਜੀ। ਹੂੰ।
ਹਾਂਜੀ, ਪ੍ਰੈਸ਼ਰ ਚੈੱਕ ਕਰੋ।
ਪ੍ਰੈਸ਼ਰ ਚੈੱਕ ਕਰੋ, ਠੀਕ ਹੈ, ਔਰ ਇਹਦਾ ਚੈੱਕ ਕਰੋ, ਇਹਦਾ ਪ੍ਰੈਸ਼ਰ ਉਹ ਡੂਢਾ ਲਊਗਾ।
ਹੂੰ।
ਅਗਰ ਉਹਦੇ ਉੱਤੇ 100 ਆ ਰਿਹਾ ਤਾਂ ਇਹ 150 ਲਊਗਾ।
ਕਹਿੰਦੇ ਵੀ ਹਾਂਜੀ, ਕਹਿੰਦੇ ਵੀ ਫਾਈਬਰ ਦਾ ਸਰੀਆ ਲੋਹੇ ਦੇ ਸਰੀਏ ਨਾਲੋਂ ਵੱਧ ਪ੍ਰੈਸ਼ਰ ਝੱਲੂਗਾ, ਵੱਧ ਮਤਲਬ ਕਿ ਵਜਨ ਝੱਲੂਗਾ, ਹਨਾ ਜੀ?
ਹਾਂ, ਹਾਂਜੀ ਹਾਂਜੀ, ਬਿਲਕੁਲ, ਹਾਂ, ਕਾਮਯਾਬ ਹੈ।
ਮਤਲਬ ਕਿ ਕਾਮਯਾਬ ਹੈ ਪੂਰਾ।
ਬਾਕੀ ਇਹ, ਹਾਂ, ਇਹ ਸਾਰੇ ਹੀ 3 mm ਤੋਂ ਲੈ ਕੇ 20 mm, 25 mm, 30 mm ਤੱਕ ਲੈ ਲੈ, ਕੋਈ ਦਿੱਕਤ।
ਇਹਦੇ ਸਾਈਜ਼ ਕਿਹੜੇ ਕਿਹੜੇ ਮਿਲ ਜਾਂਦੇ ਜੇਕਰ ਵੈਸੇ ਹੀ ਕਿਸੇ ਨੇ ਲੈਂਟਰ 'ਚ ਪਾਉਣ ਲੈਣਾ ਹੋਵੇ? ਹਾਂਜੀ। ਹੂੰ। ਆਹ ਦੇਖੋ ਵੀ ਊਂ ਹੀ ਨਹੀਂ ਕਹਦਾ ਆਪਾਂ ਨੇ ਵੀ 4-5 ਕਿੱਲਿਆਂ 'ਚ ਫੈਕਟਰੀ, ਸੱਚਮੁੱਚ ਹੀ 4-5 ਕਿੱਲਿਆਂ ਦੇ ਵਿੱਚ ਸਟਾਕ ਤੁਹਾਡੇ ਕੋਲੇ ਬਹੁਤ ਪਿਆ, ਹਨਾ ਜੀ?
ਹਾਂਜੀ ਹਾਂਜੀ, ਸਟਾਕ ਬਹੁਤ ਹੈ।
ਠੀਕ ਹੈ। ਆਹ ਢੇਰ ਇਹ ਕਾਹਦਾ ਲਾ ਰੱਖੇ?
ਇਹ ਹੈ ਜੀ ਫਾਈਬਰ ਤਾਰ, ਜਿਹੜੀ ਆ ਸਾਰੀ ਜਾਲੀਆਂ ਦੇ ਵਿੱਚ ਪੈਂਦੀ ਹੈ।
ਹੂੰ। ਅੱਛਾ, ਇਹ ਵੀ ਉਹਦੇ ਵਿੱਚ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਔਰ ਇਹ ਫਿਰ ਆਪਾਂ ਬੈਠਣ ਵਾਲੇ ਬੈਂਚ ਬਣਾ ਰਹੇ ਹਾਂ।
ਹਾਂਜੀ।
ਇਹ ਪਾਰਕਾਂ ਪੂਰਕਾਂ ਮੈਂ ਔਰ ਸਾਂਝੀ ਥਾਵਾਂ ਮੈਂ ਮਤਲਬ।
ਇਹ ਜ਼ਿਆਦਾ ਪ੍ਰੋਬਲਮ ਸਰਪੰਚਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ ਇਹ ਲੈਣ ਦੇ ਵਿੱਚ, ਖਰੀਦਣ ਦੇ ਵਿੱਚ।
ਹਾਂ, ਕਿਵੇਂ?
ਹੁਣ ਜਿਵੇਂ ਸਰਪੰਚ ਬਣੇ ਨਵੇਂ ਜੀ, ਉਹਨਾਂ ਨੂੰ ਇਹ ਚੀਜ਼ਾਂ ਚਾਹੀਦੀਆਂ ਨੇ, ਪਰ ਇਹ ਅਸਲ ਕੁਆਲਿਟੀ ਮਿਲਦੀ ਨਹੀਂ, ਸਾਲ ਬਾਅਦ ਮੋੜਾਂ 'ਚ ਟੁੱਟ ਜਾਂਦੀਆਂ, ਨਾਲੇ ਦਿੰਦੇ ਆ ਲੋਕ ਗਾਲਾਂ।
ਹਾਂ, ਮਿਲਦੀ ਨਹੀਂ, ਨਹੀਂ ਮਿਲ, ਹਾਂ, ਟੁੱਟ ਜਾਂਦੀ, ਟੁੱਟ ਜਾਂਦੀ ਤੋ।
ਬਈ ਸਰਪੰਚ ਵੀਰਾਂ ਨੂੰ ਬੇਨਤੀ ਆ, ਤੁਹਾਨੂੰ ਸਾਲ ਬਾਅਦ ਗਾਲਾਂ ਮਿਲਣ ਲੱਗ ਜਾਂਦੀਆਂ ਕਿਉਂਕਿ ਇਹ ਟੁੱਟ ਜਾਂਦੀਆਂ ਨੇ, ਕਾਮਯਾਬ ਨਹੀਂ।
ਹਾਂ,
ਹਰ ਇੱਕ ਪਿੰਡ ਦੇ ਵਿੱਚ ਇਹ ਟੁੱਟੀਆਂ ਪਈਆਂ ਨੇ, ਪਰ ਇਹਦੀ ਕੁਆਲਿਟੀ ਦਓਗੇ ਤੁਸੀਂ, ਜ਼ਿੰਮੇਵਾਰੀ ਦਓਗੇ?
ਹਾਂਜੀ ਹਾਂਜੀ, ਹਾਂ, ਬਿਲਕੁਲ ਜ਼ਿੰਮੇਵਾਰੀ ਹੁੰਦੀ ਹੈ ਸਾਡੀ। ਮੈਂ ਪਿਛਲੇ ਘੱਟ ਤੋਂ ਘੱਟ 10 ਸਾਲਾਂ ਤੋਂ ਇਹ ਹਰੇਕ ਪੰਚਾਇਤਾਂ में दे रहे हैं ਆਲਰੇਡੀ, तो कोई दिक्कत नहीं है, ਸਾਰੇ ਮਾਲ ਲੱਗਿਆ ਪੜੇ।
ਇਹ ਜਿਵੇਂ ਦੇਖ ਰਹੇ ਹਾਂ ਥੋੜ੍ਹੀਆਂ ਮੋਟੀਆਂ ਨੇ। ਹਾਂਜੀ, ਠੀਕ ਹੈ। ਇਹਦੇ ਵਿੱਚ ਵੀ ਕੁਰਸੀਆਂ ਵਾਧੂ ਡਿਜ਼ਾਈਨ 'ਚ ਮਿਲ ਜਾਣਗੀਆਂ, ਹਨਾ ਜੀ?
ਹੂੰ ਹੂੰ ਹੂੰ
ਠੀਕ ਹੈ। ਇਹ ਆਹ ਪਿੱਲਰ ਜੀ ਕਾਹਦੇ ਨੇ?
ਇਹ ਪਿੱਲਰ ਤੋਂ ਜਾਲੀਆਂ ਦੇ ਨਾਲ ਹੀ ਲੱਗਦੇ ਨੇ ਜੀ।
ਜਾਲੀ ਦੇ ਵਿੱਚ ਹੀ ਫਿਕਸ ਹੁੰਦੀ ਹੈ। ਆ ਦੂਜੇ ਆ ਗਏ, ਬਾਉਂਡਰੀ ਮਾਰਨ ਵਾਸਤੇ ਆ ਗਈ।
ਹਾਂ, ਇਹ ਉਹ ਜਾਲੀ ਦੇ ਉੱਤੇ ਜਿਹੜੀ ਰੇਲਿੰਗ ਲੱਗਦੀ ਹੈ, ਉਹ ਚੀਜ਼ ਹੈ।
ਅੱਛਾ ਜੀ।
ਅਬ ਇਹਦੀ ਆਪ ਦੇਖੋ, ਆ ਸਫਾਈ ਹੈ, ਇਹਦੀ ਅਲਾਈਨਮੈਂਟ ਹੈ, ਤਾਂ ਇਹ ਚੀਜ਼ਾਂ ਦਾ ਫਰਕ ਪੈਂਦਾ ਹੈ ਜੀ।
ਹੂੰ। ਇਹਦੀ ਵੀ ਮਜ਼ਬੂਤੀ ਵਧੀਆ ਹੈ ਨਾ ਜੀ?
ਹੂੰ ਹੂੰ
ਠੀਕ ਹੈ। ਮਤਲਬ ਇਹ ਸਾਰਾ ਸਿਸਟਮ ਉਹਦੇ ਪ੍ਰੋਪਰ ਸਟਰਕਚਰ ਬਣ ਜਾਂਦਾ ਉਹਦਾ ਜਾ ਕੇ।
ਹਾਂ, ਬਿਲਕੁਲ। ਇੱਕ ਦੇਖੋ, ਅਭੀ ਜਿਵੇਂ ਨਵੀਂ ਇੱਕ ਚੀਜ਼ ਆਈਟਮ ਆਈ ਹੈ, ਉਹ ਚੀਜ਼ ਆਈ ਹੈ ਆ।
ਠੀਕ। ਹੂੰ। ਅੱਛਾ, ਇਹ ਕੀ ਚੀਜ਼ ਹੈ ਜੀ? ਇੱਟਾਂ?
ਹਾਂ, ਇਹ ਤੁਸੀਂ ਈਂਟ ਕਹਿ ਲਿਓ, ਆਹ ਜਾਲੀ ਹੈ ਇੱਕ ਤਰ੍ਹਾਂ ਸੇ, ਔਰ ਇਹ ਬਸ ਉਹ ਜਿਹੜੀ ਜਾਲੀ ਲੱਗ ਰਹੀ ਹੈ ਉਹਦੀ ਥਾਂ ਇਹ ਲੱਗ ਜਾਂਦੀ ਹੈ।
ਹੂੰ।
ਇਹ ਨਯਾ ਮਤਲਬ ਕੰਸੈਪਟ ਹੈ। ਤੋ
ਅੱਛਾ, ਮਤਲਬ ਕਿ ਜਿਹੜੀਆਂ ਉਹ ਜਾਲੀਆਂ ਦੀ ਜਗ੍ਹਾ ਤੇ ਇਹਨੂੰ ਪਾ ਸਕਦੇ, ਬਨੇਰਿਆਂ 'ਚ ਪਾ ਸਕਦੇ।
ਇਹਨੂੰ ਵੀ ਯੂਜ਼ ਕਰ, ਬਿਲਕੁਲ ਬਿਲਕੁਲ, ਇਹ ਲੱਗ ਸਕਦੀ ਹੈ। ਇਹ ਗਾਂਹ ਦੀ ਗਾਂਹ ਜੁੜ ਜਾਂਦਾ, ਡਿਜ਼ਾਈਨ ਬਣ ਜਾਂਦਾ।
ਹੂੰ।
ਔਰ ਇਹ ਵੀ 2.5 ਇੰਚੀ ਮੋਟੀ ਹੈ, ਤੋ ਇਹ ਨਾ ਗਾਂਹ ਦੀ ਗਾਂਹ ਇਹ ਚੀਜ਼ ਮਤਲਬ ਜੁੜ ਜਾਂਦੀ ਹੈ।
ਹਾਂਜੀ। ਹੂੰ। ਮਤਲਬ ਤੁਸੀਂ ਜਾਲੀਆਂ ਬਹੁਤ ਪਾਲੀਆਂ ਕੋਠੀਆਂ ਦੇ ਵਿੱਚ, ਆਹ ਇੱਕ ਨਵੀਂ ਚੀਜ਼ ਲਿਆਏ ਬਈ, ਨਵੀਂ ਟੈਕਨੋਲਜੀ ਲਿਆਏ, ਬਨੇਰਿਆਂ 'ਚ ਪਾਉਣੀਆਂ ਨੇ ਬਈ, ਕੰਧ ਵੀ ਬਣ ਜੂ ਇਹਦੀ,
तो ਬਣਾਓ, 2.5 ਇੰਚੀ ਮੋਟੀ ਹੈ ਤਾਂ 4 ਇੰਚੀ ਕੰਧ ਵਰਗੀ ਕੰਧ ਬਣ ਜਾਣੀ ਹੈ।
ਪਾਰਟੀਸ਼ਨ ਕਰਨੀ ਹੋਵੇ ਕਿਸੇ ਵੀ ਚੀਜ਼ ਦੀ ਨਾ।
ਪਾਰਟੀਸ਼ਨ ਕਰਦੇ ਬਹੁਤ ਵਧੀਆ।
ਆਹ ਦੇਖੋ ਬਈ ਕਿੰਨੀ ਸੋਹਣੀ ਚੀਜ਼ ਹੈ।
ਹਾਂ,
ਪਾਰਟੀਸ਼ਨ ਕਰਨੀ ਹੈ, ਬਨੇਰਿਆਂ ਤੇ ਲਾਉਣੀ ਹੈ, ਜਾਲੀਆਂ ਨਾਲੋਂ ਨਵਾਂ ਡਿਜ਼ਾਈਨ ਹੈ। ਜੇਕਰ ਜਾਲੀਆਂ ਨਾਲ ਤੁਸੀਂ ਮਤਲਬ ਕਿ ਨਹੀਂ ਲਾਉਣੀਆਂ ਤਾਂ ਇੱਕ ਨਵੀਂ ਚੀਜ਼ ਲਿਆਏ ਬਾਈ। ਇਹ 'ਚ ਵੀ ਸਟਾਕ ਵਾਧੂ ਹੈ ਜੀ, ਇਹ 'ਚ ਵੀ ਡਿਜ਼ਾਈਨ ਬਣ ਸਕਦਾ ਹੈ ਨਾ ਜੀ ਹੋਰ।
ਵਾਧੂ ਵਾਧੂ। ਹਾਂ, ਡਿਜ਼ਾਈਨ ਹੈ, ਇਹਦੀ ਮਸ਼ੀਨਾਂ ਲੱਗੀ ਤੋ ਭਾਵੇਂ ਘੱਟ ਤੋਂ ਘੱਟ 10-15 ਡਿਜ਼ਾਈਨ ਜੋ ਹੈ।
ਹੂੰ। ਜੇ ਕਿਸੇ ਨੂੰ ਇਹੀ ਚੀਜ਼ ਫੁੱਟ ਦੇ ਵਿੱਚ, 2 ਫੁੱਟ ਦੇ ਵਿੱਚ ਚਾਹੀਦੀ ਹੋਵੇ, ਮਿਲ ਜੂ?
ਨਹੀਂ, ਇਹਦਾ ਸਾਈਜ਼ ਹੈ 8 ਇੰਚੀ।
ਅੱਛਾ, ਇਹੀ ਸਾਈਜ਼ ਹੈ ਇਹਦਾ। ਠੀਕ ਹੈ ਜੀ। ਤੇ ਇੱਕ ਆਹ ਰੇਤਾ ਕਿਹੜਾ ਵਰਤਦੇ ਆ ਫਿਰ ਆਪਾਂ ਜੀ?
ਰੇਤਾ ਜਿਹੜਾ ਸਾਰਾ ਪਠਾਨਕੋਟ ਦਾ ਹੈ, ਬਜਰੀ ਵੀ ਪਠਾਨਕੋਟ ਦੀ ਹੈ।
ਹਾਂਜੀ। ਇਹ ਕਿਉਂਕਿ ਪਤਾ ਨਹੀਂ ਲੱਗਦਾ ਨਾ ਹੁਣ ਅਗਲੇ ਨੂੰ ਕੀ ਪਤਾ ਇਹਦੇ ਵਿੱਚ ਕਿਹੜਾ ਰੇਤਾ ਪਾਏ, ਕਿਹੜਾ ਸੀਮੈਂਟ ਪਾਇਆ।
ਹਾਂ, ਨਹੀਂ ਨਹੀਂ, ਇਹ ਸਾਰਾ ਸਾਰਾ ਪਠਾਨਕੋਟ ਤੋਂ ਆ ਰਿਹਾ।
ਹਾਂਜੀ।
ਹਾਂ, ਬਾਕੀ ਸੀਮੈਂਟ ਜਿਹੜਾ ਉਹ ਸ੍ਰੀ ਸੀਮੈਂਟ ਤੁਹਾਨੂੰ ਦੱਸਿਆ ਹੀ ਹੈ। ਆਹ ਹੂੰ ਹਾਂ,
ਮੰਨ ਲਓ ਕਿ ਕੋਈ ਵੀ ਚੀਜ਼ ਆਪਣੀ ਬਾਹਰੋਂ ਨਹੀਂ, ਸੀਮੈਂਟ, ਬਰੇਤੀ ਸਾਰਾ ਕੁਛ ਇੱਥੇ ਪਿਆ ਜੀ।
ਹਾਂਜੀ ਹਾਂਜੀ।
ਕੰਪਰੈਸ਼ਰ ਮਸ਼ੀਨਾਂ ਕਿੰਨੀਆਂ ਨੇ?
ਦੇਖੋ ਤੁਸੀਂ ਆ ਬਾਈ ਜੀ ਇੱਧਰ ਦੇਖੋ, ਹਰੇਕ ਮਤਲਬ ਹੈ ਜਿਹੜੇ ਜਿੰਨੇ ਵੀ ਅੱਡੇ ਹੈ ਹਰੇਕ ਪਰ ਵਾਈਬ੍ਰੇਸ਼ਨ ਟੇਬਲ ਲੱਗਿਆ ਹੋਇਆ ਹੈ।
ਹਾਂਜੀ। ਹੂੰ।
तो ਇੱਥੇ ਘੱਟ ਤੋਂ ਘੱਟ 30-35 अभी ਕੰਪਰੈਸ਼ਰ ਮਸ਼ੀਨ ਲੱਗੀ ਹੋਈ ਹੈ।
ਠੀਕ ਹੈ ਜੀ।
ਹਾਂ।
ਤੇ ਜਾਲੀਆਂ ਹੋ ਗਈਆਂ ਜੀ, ਮਤਲਬ ਸਾਰੇ ਡਿਜ਼ਾਈਨ ਹੋ ਗਏ, ਕੁਰਸੀਆਂ ਹੋ ਗਈਆਂ।
ਹੂੰ ਹਾਂ,
ਹੋਰ ਇੱਥੇ ਆਪਣੇ ਕੀ ਕੁਛ ਬਣਦਾ ਜੀ?
ਬਸ ਉਸ ਤੋਂ ਬਾਅਦ में ਦੇਖੋ ਜੀ ਆ ਪਾਵਾ ਆ ਗਿਆ, ਸੀਮੈਂਟ ਦਾ ਪਾਵਾ।
ਆਹ ਪਾਵਾ ਦੇਖੋ ਬਾਈ, ਆਹ ਪਾਵਾ ਵਾਲਾ ਸੋਹਣਾ ਬਾਈ
ਹਾਂ ਹਾਂ, ਆ ਉਲਟਾ ਲਗਾ ਲਿਆ ਵੈਸੇ ਤਾਂ ਸਿੱਧਾ ਕਰੋ।
ਇਹ। ਅੱਛਾ, ਐਸ ਨੂੰ ਟਾਈ ਐਂ ਬਣਦਾ ਬਾਈ ਇਹ ਪਾਵਾ।
ਹਾਂ,
ਇਹ ਡਿਜ਼ਾਈਨ ਬਹੁਤ ਘੱਟ ਬਣਿਆ ਹੋਇਆ ਨਾ।
ਇਹ ਬਸ ਜਿਵੇਂ ਜਿਵੇਂ ਲੋਕ ਜਿਹੜੀ ਚੀਜ਼ ਦੀ ਡਿਮਾਂਡ ਕਰ ਰਹੇ ਉਸ ਹਿਸਾਬ ਨਾਲ ਬਣਾ ਰਹੇ। ਡਿਜ਼ਾਈਨ ਤੋਂ ਘੱਟ ਤੋਂ ਘੱਟ 7-8 ਡਿਜ਼ਾਈਨ ਹੈ।
ਪਾਵਿਆਂ 'ਚ ਵੀ ਹੈਗੇ 7-8 ਡਿਜ਼ਾਈਨ, ਮਤਲਬ ਮਜ਼ਬੂਤ ਬਹੁਤ ਹੈ ਨਾ, ਵਜਨ ਬਹੁਤ ਹੈ।
ਹੂੰ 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 ਪੂਰਾ ਮਜ਼ਬੂਤ ਹੈ। ਹਾਂ,
ਇਹ ਕਈ ਵਾਰੀ ਕਿਸੇ ਨੇ ਆਪਦੇ ਹਿਸਾਬ ਨਾਲ ਹੀ ਬਣਵਾਉਣਾ ਹੋਵੇ, ਬਣ ਜਾਣਗੇ ਵਜਨ ਵਜਨ ਜਿੰਨਾ ਵੱਧ ਘੱਟ ਬਣ ਜਾਂਦੇ।
ਬਣ ਜਾਂਦੇ ਜੀ, ਬਣ ਜਾਂਦੇ, ਬਣ ਜਾਂਦੇ, ਬਣ ਜਾਂਦੇ।
ਠੀਕ ਹੈ ਜੀ। ਆ ਜਿਵੇਂ ਕਿਲਿਆਂ ਦੇ ਵਿੱਚ ਹੁੰਦੇ ਸੀ ਪਾਵੇ, ਉਹ ਪਾਵੇ ਬਣਾਤੇ ਹਨਾ ਜੀ ਇਹ ਤਾਂ।
ਹਾਂਜੀ ਹਾਂਜੀ।
ਠੀਕ ਹੈ ਜੀ। ਪਾਵੇ ਹੁਣ ਇਹਦੇ ਜਿਵੇਂ ਇੱਕੋ ਡਿਜ਼ਾਈਨ ਦੇ ਵਿੱਚ ਕਿੰਨੇ ਕੁ ਮਿਲ ਜਾਣਗੇ ਇਸੇ ਵਿੱਚ, ਇੱਕੋ ਸਾਈਜ਼ ਦੇ ਵਿੱਚ?
ਇਹ ਇੱਕ ਹੀ ਸਾਈਜ਼ में ਕਮ ਸੇ ਕਮ 5।
ਕੀ ਯਾਰ ਇਹ?
ਇਹ ਹੁਣ ਇਹ ਆਪਣੇ ਜਿਹੜੇ ਚਾਰ ਦੀਵਾਰੀ ਦੇ ਉੱਤੇ ਲੱਗਣ ਵਾਲੇ ਪੱਤੇ ਆ, ਇਹ ਹੁਣ ਬਾਈ ਜੀ ਪਟਿਆਲੇ ਤੋਂ ਅੱਗੇ ਆਏ, ਘੱਟ ਤੋਂ ਘੱਟ ਸਾਡੇ ਕੋਲੇ 3-4 ਸਾਲਾਂ ਤੋਂ ਕੰਟੀਨਿਊ ਆ ਰਿਹਾ।
ਹਾਂਜੀ। ਹੂੰ।
ਇਹਨਾਂ ਦਾ ਮੰਦਿਰ ਬਣ ਰਿਹਾ, ਤਾਂ ਇਹ ਜਦੋਂ ਵੀ ਆਉਂਦੇ ਇੱਥੇ ਆਉਂਦੇ, ਮਤਲਬ ਘੱਟ ਤੋਂ ਘੱਟ 250 ਕਿਲੋਮੀਟਰ ਚਲਾ ਕੇ ਆਉਂਦੇ।
ਹਾਂਜੀ। ਇਹ ਹਵੇਲੀਆਂ 'ਚ ਵੀ ਲਾਉਂਦੇ ਆ ਅੱਜ ਕੱਲ੍ਹ ਉੱਪਰ ਬਨੇਰੇ ਦੇ ਹਨਾ, ਉਹੀ ਚੀਜ਼ ਹੈ।
ਹਾਂ ਹਾਂ ਹਾਂ। ਹੂੰ ਅਬ ਇਹ ਕਹਿੰਦੇ ਸਾਡੇ ਉੱਥੇ ਨੇੜੇ ਵੀ 2-3 ਘਰ ਬਣਾਉਂਦੇ, ਪਰ ਇਹ ਆਪਦੀ ਗੱਡੀ ਲੈ ਕੇ ਇੱਥੇ ਆਉਂਦੇ।
ਠੀਕ ਹੈ। ਇਹ ਹਾਂਜੀ। ਠੀਕ ਹੈ ਜੀ।
ਹੁਣ ਅੱਜ ਹੀ ਜੀਪ ਤੇ ਲੈ ਕੇ ਆਏ, ਅਬ ਸਮਾਨ ਕਿੰਨਾ ਕੁ ਹੈ, ਕੁਝ ਵੀ ਨਹੀਂ ਹੈ, ਫਿਰ ਵੀ ਅਗਲਾ ਕੁਆਲਿਟੀ ਮਾਰਿਆ ਇੱਥੇ ਆਇਆ।
ਹੂੰ। ਬਾਈ ਹੋਰੀ ਸਪੈਸ਼ਲ ਆਇਆ ਬਲੈਰੋ ਲੈ ਕੇ, ਨਾਲ ਟਰਾਲੀ ਪਾਈ ਹੋਈ ਹੈ, ਵੀ ਆਪ ਮਾਲ ਲੈਣ ਆਉਂਦੇ, ਬਹੁਤ ਸਾਲਾਂ ਤੋਂ ਆਉਂਦੇ ਇਹ।
ਹੂੰ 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 ਇਹਨਾਂ ਨੂੰ ਹੋ ਗਿਆ ਮਤਲਬ ਆ ਤੀਜਾ ਸਾਲ ਹੋ ਗਿਆ, ਕਿਉਂ ਆਹ ਜਿਹੜੀ ਫੈਕਟਰੀ ਬਣਾਈ ਇਸ ਤੋਂ ਵੀ ਪਹਿਲੇ ਦੇ ਆ ਰਹੇ।
ਠੀਕ ਹੈ। ਹੂੰ। ਆਹ ਕੀ ਬਣੀ ਜਾਂਦਾ ਜੀ?
ਇਹ ਉਹ ਪਿੱਲਰ ਹੈ ਜਿਹੜੇ ਜਾਲੀਆਂ ਦੇ ਨਾਲ ਲੱਗਣ ਵਾਲੇ।
ਅੱਛਾ ਜੀ।
ਉਹ ਚੀਜ਼ ਹੈ। ਆ ਤੁਸੀਂ ਆ ਦਿਖਾਓ ਇਹਨਾਂ ਨੂੰ ਕਿ ਵੀ ਮੰਨ ਲਿਓ ਦੇਖੋ ਡਿੱਗੀਆਂ ਬਣੀ ਪੜੀ ਹੈ।
ਉਹ ਕੰਮ।
ਇਹ ਜਿਹੜਾ ਤਰਾਈ ਦਾ ਜਿਹੜਾ ਸਿਸਟਮ ਹੈ ਸਾਡਾ ਆ ਇਸ ਤਰ੍ਹਾਂ ਦਾ ਸਿਸਟਮ ਹੈ।
ਹੂੰ।
ਤੇ ਇਹ ਘੱਟ ਤੋਂ ਘੱਟ ਅਬ ਦੇਖੋ ਇਹ ਜਾਲੀਆਂ ਨੂੰ ਹੀ ਹਫਤਾ ਹਫਤਾ ਤੋਂ ਇਹਨਾਂ ਨੂੰ ਹੋ ਗਿਆ, ਠੀਕ ਹੈ।
ਵੀ ਇਹ ਡੱਗੀਆਂ ਕਿੰਨੀਆਂ ਹੋਣੀਆਂ ਟੋਟਲ?
ਤੋਂ ਮੇਨ ਜਿਹੜੀ ਕੁਆਲਿਟੀ ਕੀ ਗੱਲ ਜਿਹੜੀ ਹੈ ਉਹ ਇੱਥੇ ਆ ਕੇ ਟਿਕ ਜਾਂਦੀ ਹੈ।
ਹਾਂਜੀ ਹਾਂਜੀ, ਕੁਆਲਿਟੀ ਇਹਦੇ ਵਿੱਚ ਬਣਦੀ।
ਜਿੰਨੀ ਵਧੀਆ ਤਰਾਈ ਉਨੀ ਉਹਦੀ ਲਾਈਫ ਜ਼ਿਆਦਾ ਹੈ।
ਹੂੰ ਹੂੰ
ਤੋ ਗਾਰੰਟੀ ਮਤਲਬ ਦੇਣ ਦੀ ਜ਼ਰੂਰਤ ਨਹੀਂ ਹੈ, ਜਦੋਂ ਇਹ ਸਿਸਟਮ ਤੁਸੀਂ ਮਾਲ ਬਣਾਓ ਤਾਂ ਗਾਰੰਟੀ ਪੱਕੀ ਹੈ ਉਹਦੀ।
ਹੂੰ। ਠੀਕ ਹੈ।
ਹਾਂ,
ਇਹ ਕਿੰਨੇ ਹੋਣੇ ਆਪਣੇ ਕੋਲ ਡੱਗੀਆਂ ਡੱਗੀਆਂ ਹੀ ਇਕੱਲੀਆਂ?
ਇਹ ਆਪਣੇ ਘੱਟ ਤੋਂ ਘੱਟ ਮੰਨ ਕੇ ਚੱਲੋ ਜੀ 15 ਤੇ 15 30 ਡਿੱਗਿਆ ਹੈ।
ਤਾਂ ਹੀ ਤਰਾਈ ਵੱਧ ਹੋ ਜਾਂਦੀ ਹੈ ਨਾ।
ਹਾਂ, ਕਿਉਂਕਿ ਜਿੰਨੇ ਲੰਮੇ ਸਮੇਂ ਤੱਕ ਰਹੇ।
ਜਦੋਂ ਅਗਲੇ ਕੋਲ ਡੱਗੀਆਂ ਦੋ ਹੋਣਗੀਆਂ, ਫਿਰ ਅਗਲਾ ਮਾਲ ਬਦਲੀ ਜਾਊਗਾ, ਫਿਰ ਉਹ ਮਤਲਬ ਕਿ ਘੱਟ ਤਰਾਈ ਹੋਊਗੀ।
ਹਾਂ ਹਾਂ ਹਾਂਜੀ ਹਾਂਜੀ, ਜਿੰਨਾ ਲੰਮੇ ਸਮੇਂ ਤੱਕ ਮਾਲ ਇਹਦੇ ਵਿੱਚ ਪੜਿਆ ਰਹੂਗਾ ਉਨੀ ਕੁਆਲਿਟੀ ਵੱਧ ਬਣੂਗੀ।
ਇੱਕ ਚੀਜ਼ ਹੋਰ ਦੇਖੀਏ ਤੁਹਾਡੇ। ਹਾਂਜੀ। ਨਹੀਂ, ਇੱਕ ਚੀਜ਼ ਹੋਰ ਦੇਖੀਏ ਜੀ, ਮਤਲਬ ਕਿ ਇੰਨੇ ਅੱਡੇ ਲੱਗੇ ਹੋਏ ਆ, ਇਹ ਸਾਰੇ ਅਲੱਗ-ਅਲੱਗ ਡਿਜ਼ਾਈਨ ਇੱਕੋ ਇੱਕ ਡਿਜ਼ਾਈਨ 'ਤੇ ਕੰਮ ਕਰ ਰਹੇ ਆ।
ਹਾਂ ਹਾਂ ਹਾਂ, ਇਹ ਦੇਖੋ, ਜਿੰਨੇ ਵੀ ਮਿਸਤਰੀ ਹੈ, ਹਰੇਕ ਆਪਣਾ ਇੱਕ ਡਿਜ਼ਾਈਨ ਬਣਾ ਰਿਹਾ। ਜਿਵੇਂ ਆਹ ਬੰਦਾ ਦੇਖੋ, ਹੁਣ ਆਹ ਇਕੱਲਾ ਆਹੀ ਡਿਜ਼ਾਈਨ ਬਣਾ ਰਿਹਾ। ਹੁਣ ਤੁਸੀਂ ਉਹ ਅਗਲੇ ਅੱਡੇ ਤੇ ਜਾਓ, ਉਹ ਸਿਰਫ ਉਹ ਇੱਕ ਹੀ ਡਿਜ਼ਾਈਨ ਬਣਾ ਰਿਹਾ।
ਨਹੀਂ, ਜਿਹੜੇ ਕਾਰੀਗਰ ਨੇ ਆਪਣੇ, ਇਹ ਕਿੰਨੇ ਸਾਲ ਤੋਂ ਕੰਮ ਕਰਦੇ?
ਜਿਹੜੇ ਬੰਦੇ ਹੈ, ਅਬ ਦੇਖੋ ਜੀ, ਸਾਨੂੰ ਆਪ ਨੂੰ ਕੰਮ ਕਰਦੇ ਨੂੰ ਹੋ ਗਿਆ 30-35 ਸਾਲ। ਤੋ ਇਹ ਬੰਦੇ ਵੀ ਮੰਨ ਲਓ, ਚਲੋ ਕੋਈ 15 ਸਾਲ ਹੈ, ਕੋਈ 12 ਸਾਲ ਹੈ, ਕੋਈ ਕਿੰਨਾ ਹੀ ਹੈ, ਮਤਲਬ ਬਹੁਤ ਲੰਬਾ ਟਾਈਮ ਹੈ।
ਠੀਕ ਹੈ। ਮਤਲਬ ਜਿਹੜਾ ਕਾਰੀਗਰ ਜਿਹੜੀ ਚੀਜ਼ ਤੇ ਕੰਮ ਕਰਦਾ, ਉਹ ਉਹਦੇ ਵਿੱਚ ਹੀ ਐਕਸਪਰਟ ਹੋਊਗਾ।
ਅਸੀਂ ਕੀ ਹੈ, ਉਹਨੂੰ ਚੇਂਜ ਕਰਦੇ ਹੀ ਨਹੀਂ, ਕਿਉਂਕਿ ਉਹ ਚੇਂਜ ਕਰਾਂਗੇ ਤਾਂ ਸਾਮਾਨ ਮੇਂ ਮਤਲਬ ਫਰਕ ਆ ਜਾਊਗਾ।
ਇਹ ਨਹੀਂ ਹੈਗਾ ਵੀ ਪਾਵਿਆਂ ਵਾਲਿਆਂ ਨੂੰ ਜਾਲੀਆਂ ਤੇ ਲਾਤਾ, ਜਾਲੀਆਂ ਵਾਲਿਆਂ ਨੂੰ ਪਾਵਿਆਂ ਤੇ ਲਾਤਾ, ਉਹ ਕੰਮ ਨਹੀਂ। ਜਿਹੜੇ ਕੰਮ 'ਚ ਜਿਹੜਾ ਬੰਦਾ ਐਕਸਪਰਟ ਹੈ, ਉਸੇ ਕੰਮ 'ਚ ਉਹੀ ਬੰਦਾ ਕੰਮ ਕਰੂਗਾ।
ਬਿਲਕੁਲ, ਬਿਲਕੁਲ।
ਠੀਕ ਹੈ।
ਇਹੀ ਚੀਜ਼ ਹੈ। ਅਬ ਆ
ਅੱਛਾ, ਫੁੱਲਾਂ ਵਾਲੇ ਡਿਜ਼ਾਈਨ 'ਚ ਹੀ ਬਣ ਜਾਂਦੇ?
ਹਾਂ, ਇਹ ਉਹ ਚਾਰ ਦੀਵਾਰੀ ਪਰ ਜਿਹੜੇ ਲੱਗ ਰਹੇ ਹੈ, ਉਹ ਚੀਜ਼ ਹੈ।
ਠੀਕ ਹੈ ਜੀ।
ਅਬ ਆ ਦੇਖੋ, ਇਸ ਤਰ੍ਹਾਂ ਤਰਾਈ ਹੋਊਗੀ, ਫਿਰ ਜਾ ਕੇ ਚੀਜ਼ ਵਧੀਆ।
ਨਹੀਂ, ਫਿਰ ਹੁਣ ਜਿਵੇਂ ਕਿਸੇ ਵੀਰ ਨੇ ਖਰੀਦਣਾ ਹੋਵੇ ਜੀ, ਉਹ ਫਿਰ ਇੱਥੇ ਆਉਣਾ ਪੈਂਦਾ ਉਹਨੂੰ?
ਹਾਂ, ਉਹਨੂੰ ਦੇਖੋ, ਨਹੀਂ, ਫੋਨ ਕਰੋ ਤੁਸੀਂ ਤੇ ਆਪਣਾ ਐਡਰੈਸ ਪਤਾ ਦਿਓ ਤੇ ਉੱਥੇ ਹੀ ਮਾਲ ਪਹੁੰਚਦਾ ਕਰ ਦਿਆਂਗੇ।
ਹਾਂਜੀ।
ਹਾਂ।
ਇਹ ਵੀ ਉਹੀ ਚੀਜ਼ਾਂ ਆ ਗਈਆਂ। ਆਹ ਦੇਖੋ ਵੀ ਕਿੰਨਾ ਸੋਹਣਾ।
ਹਾਂ, ਇਹ ਵੀ ਬਿਲਕੁਲ ਨਵੀਂ ਚੀਜ਼ ਹੈ।
ਆਹ ਬਿਲਕੁਲ ਨਵੀਂ ਚੀਜ਼ ਆ ਬਾਈ। ਹੁਣ ਤੱਕ ਕਿਸੇ ਕੋਠੀ ਤੇ ਨਹੀਂ ਲੱਗਿਆ ਦੇਖਿਆ ਇਹ।
ਨਹੀਂ ਲੱਗਿਆ। ਹਾਲਾਂਕਿ ਅਸੀਂ ਤਾਂ ਬਣਾਉਂਦੇ ਨੂੰ ਸਾਨੂੰ ਤਾਂ ਹੋ ਗਿਆ 10 ਸਾਲ ਘੱਟ ਤੋਂ ਘੱਟ ਇਸ ਚੀਜ਼ ਨੂੰ, ਪਰ ਇਹ ਅਜੇ ਬਾਜ਼ਾਰ ਮੇਂ ਮਤਲਬ ਵੈਸੇ ਨਵੀਂ ਸਮਝੋ ਤੁਸੀਂ।
ਨਹੀਂ, ਤੁਹਾਡੇ ਕੋਠੇ ਜਾਲੀਆਂ ਲੱਗਦੀਆਂ ਨੇ ਇਸ ਤਰ੍ਹਾਂ, ਉਹਦੇ ਵਿੱਚ ਜਾਲ ਪੈਂਦਾ, ਇਹ ਐਵੇਂ ਪੈਂਦਾ ਹੈ ਨਾ?
ਹਾਂ, ਇਹ ਜਿਵੇਂ ਜਾਲੀ ਹੈ, ਅਲੱਗ-ਅਲੱਗ ਸਮਾਨ ਵਾਸਤੇ ਜਾਲੀਆਂ ਬਣੀ ਵੀ ਹੈ। ਇਹ ਵੈਸੇ ਜਾਲੀ ਮੇਂ ਤਾਂ ਨਹੀਂ ਪੈਂਦਾ, ਪਰ ਅਸੀਂ ਹੋਰ ਆਈਟਮਾਂ ਬੜੀ ਬਣਾਉਂਦੇ, ਉਹਨਾਂ ਦੇ ਵਿੱਚ ਇਹ ਜਾਲ ਬਣਾ ਕੇ ਪਾਉਂਦੇ।
ਮਤਲਬ ਇਸ ਤਰੀਕੇ ਨਾਲ ਜਾਲ ਬਣਦਾ ਪੂਰਾ ਮਜ਼ਬੂਤ। ਠੀਕ ਹੈ ਜੀ। ਉਹਦਾ ਜਿਹੜਾ ਲੋਹੇ ਦਾ ਪਾਉਂਦੇ ਸੀ ਆਪਾਂ ਪਹਿਲਾਂ ਹੀ, ਉਹਦਾ ਲਾਂਭਾ ਸੀ ਕੋਈ?
ਹਾਂ, ਉਹ ਤਾਂ ਫੁੱਲ ਜਾਂਦਾ ਸੀ ਨਾ ਫਿਰ।
ਤੁਸੀਂ ਤਾਂ ਹੀ ਮਤਲਬ ਕਿ ਬਦਲੇ ਇਹਨੂੰ, ਹਨਾ?
ਹਾਂਜੀ, ਹਾਂਜੀ।
ਠੀਕ ਹੈ। ਉਹ ਫੁੱਲਦਾ, ਮਤਲਬ ਲੋਹਾ ਫੁੱਲਦਾ ਹੈ ਨਾ?
ਹਾਂਜੀ।
ਇਹ ਫੁੱਲਦਾ ਨਹੀਂ?
ਇਹ ਨਹੀਂ ਫੁੱਲਦਾ।
ਠੀਕ ਹੈ ਜੀ।
ਇੱਕ ਜਿਵੇਂ ਕੋਈ ਦੂਰ ਕਸਟਮਰ ਹੁੰਦੇ ਆ, ਉਹਨਾਂ ਨੂੰ ਕਿਰਾਇਆ ਭਾੜਾ ਜ਼ਿਆਦਾ ਪੈਂਦਾ ਹੈ, ਕਿਉਂਕਿ ਸਮਾਨ ਥੋੜ੍ਹਾ ਹੁੰਦਾ ਹੈ, ਕਿਰਾਇਆ ਜ਼ਿਆਦਾ ਪੈਂਦਾ ਹੈ।
ਜਿਵੇਂ ਕਿਸੇ ਨੇ 5-10 ਹਜ਼ਾਰ ਦਾ ਸਮਾਨ ਲੈਣਾ ਹੋਵੇ।
ਹਾਂ, ਤੋ ਮੰਨ ਕੇ ਚੱਲੋ ਤੁਸੀਂ 15,000 ਤੋਂ ਜੇ ਕੋਈ ਥੱਲੇ ਸਮਾਨ ਬਣਾ ਰਿਹਾ, ਜਿਹਨੇ ਕਿਸੇ ਨੇ ਲੈਣਾ ਹੈ, ਹਾਂਜੀ, ਤਾਂ ਉਹ ਸਾਨੂੰ ਘੱਟ ਤੋਂ ਘੱਟ ਹਫ਼ਤੇ ਪਹਿਲੇ ਕਹਿ ਦੇਵੇ, ਅਸੀਂ ਉਹਦਾ ਸਮਾਨ ਜਿਹੜਾ ਹੈ ਅੱਧੇ ਕਿਰਾਏ ਮੇਂ ਉੱਥੇ ਪਹੁੰਚਾ ਦਿਆਂਗੇ।
ਠੀਕ ਹੈ।
40 ਕਿਲੋਮੀਟਰ ਤੋਂ ਅੱਗੇ ਅਗਰ ਕੋਈ ਵੀ ਕਸਟਮਰ ਆਉਂਦਾ ਹੈ, ਉਹਨੂੰ ਅਸੀਂ ਅੱਧੇ ਕਿਰਾਏ ਮੇਂ ਸਮਾਨ ਪਹੁੰਚਦਾ ਕਰ ਦਿਆਂਗੇ।
ਵੀ ਉਹ ਕੰਮ ਨਾ ਹੋ ਜੇ ਵੀ ਕਿਸੇ ਨੂੰ 10,000 ਦੇ ਸਮਾਨ ਪਿੱਛੇ 5000 ਕਿਰਾਇਆ ਕਰਾਈ ਪੈ ਜੇ।
ਉਹ ਨਹੀਂ ਹੋਊਗਾ, ਕਿਉਂ 40 ਕਿਲੋਮੀਟਰ ਤੋਂ ਅੱਗੇ ਤੋਂ ਕੋਈ ਵੀ ਆਵੇ, ਉਹਨੂੰ ਕਿਰਾਇਆ ਅੱਧਾ ਲਵਾਂਗੇ।
ਉਹ ਕੰਮ ਹੋਣ ਨਹੀਂ ਦੇਣਾ ਆਪਾਂ ਨੇ। ਠੀਕ ਹੈ ਜੀ।
ਹਾਂ, ਸਮਾਨ ਲੈ ਜਾਵੇ।
ਜਿਵੇਂ ਹੁਣ ਕਿਸੇ ਦਾ ਆਰਡਰ ਹੈ ਹੀ 50,000 ਦਾ ਜੀ, ਉਹ ਆਰਡਰ ਕਦੋਂ ਦੇਵੇ?
ਉਹ ਨਾਲ ਦੀ ਨਾਲ।
ਨਾਲ ਦੀ ਨਾਲ?
ਜਿਹਦਾ ਸਮਾਨ 15,000 ਤੋਂ ਉੱਤੇ ਹੈ, ਉਹ ਨਾਲ ਦੀ ਨਾਲ ਹੀ ਉਹਦਾ ਸਮਾਨ ਪਹੁੰਚ ਜਾਊਗਾ। ਜੇ 15 ਤੋਂ ਥੱਲੇ ਹੈ ਤਾਂ ਉਹਦੇ ਕੀ ਹੁੰਦਾ ਹੈ ਕਿ ਵੀ ਜਿਵੇਂ ਅਸੀਂ ਕੋਈ ਨਾ ਕੋਈ ਗੇੜੇ ਦੇ ਨਾਲ ਉਹਦਾ ਐਡਜਸਟ ਕਰਕੇ ਤੇ ਭਿਜਵਾ ਦੇ, ਤੇ ਉਹਦੇ ਵਾਸਤੇ ਸਾਨੂੰ ਕੋਈ 2-4 ਦਿਨ ਦਾ ਟਾਈਮ ਚਾਹੀਦਾ ਹੈ।
ਵੀ ਕਿਸੇ ਨਾਲ ਐਡਜਸਟ ਕਰ ਦੋਗੇ, ਉਹ ਗਾਹਕ ਦੀ ਫਾਇਦਾ ਹੈ, ਹਨਾ ਜੀ?
ਹਾਂਜੀ।
ਤੇ ਹੁਣ ਆਪਣੀ ਬ੍ਰਾਂਚਾਂ ਹੋਰ ਵੀ ਨੇ?
ਆਪਣੀ ਬ੍ਰਾਂਚਾਂ ਹੈ।
ਉਹ ਮੈਂ ਤੁਹਾਨੂੰ ਦੱਸ ਦਿੰਦਾ ਹੂੰ ਕਿੱਥੇ ਹੈ ਥੋੜਾ।
ਇੱਕ ਜਿਵੇਂ ਆਪਾਂ ਪਹਿਲਾਂ ਵੀ ਕੀਤਾ ਸੀ, ਆਹ ਜਿਹੜੇ ਪਸ਼ੂਆਂ ਵਾਸਤੇ ਆਪਾਂ ਮੰਨ ਲਓ ਬਾਉਂਡਰੀ ਮਾਰਦੇ ਆ, ਪਿੱਲਰ, ਉਹ ਪਿੱਲਰਾਂ ਦੀ ਬਹੁਤ
ਉਹ ਪਿੱਲਰ ਆ ਦੇਖੋ ਸਾਹਮਣੇ, ਉਹ ਪਿੱਲਰ ਹੈ।
ਹਾਂਜੀ।
ਠੀਕ ਹੈ, ਉਹਦੀ ਫੈਕਟਰੀ ਸਾਡੀ ਅਲੱਗ ਹੈ, ਉਹ ਕੋਟਕਪੂਰਾ ਰੋਡ ਪਰ ਹੈ। ਵੈਸੇ ਉਹ ਹਾਂ, ਇਹ ਸੈਂਪਲ ਇੱਥੇ ਪਿਆ।
ਸੈਂਪਲ ਇੱਥੇ ਹੀ ਪਿਆ। ਇਹ 'ਚ ਵੀ ਸਾਈਜ਼ ਸੂਜ਼ ਇੱਕੋ ਹੁੰਦਾ ਕਿ ਬਣਵਾਉਣੇ ਪੈਂਦੇ ਜੀ?
ਹਾਂ, ਇਹ ਮੰਨ ਲਿਓ 6 ਫੀਟ ਹੁੰਦਾ ਹੈ, 7 ਫੀਟ ਹੁੰਦਾ ਹੈ, 8 ਫੀਟ ਹੁੰਦਾ ਹੈ। ਆਹ ਪੋਲ ਹੈ।
ਜਿਨ੍ਹਾਂ ਦੇ ਪਸ਼ੂ ਖਰਾਬ ਕਰਦੇ ਆ ਫਸਲ, ਜਾਂ ਜਿਵੇਂ ਰੋਜ਼-ਰੋਜ਼ ਹੁੰਦੇ ਆ, ਉਹਨਾਂ ਵਾਸਤੇ ਆਹ ਚੀਜ਼ ਕਮਾਲ ਦੀ ਹੈ।
ਉਹਨਾਂ ਵਾਸਤੇ ਹੈ। ਆਹ ਚੀਜ਼ ਹੈ ਸਾਡੀ, ਇਹ ਫੈਕਟਰੀ 1.5 ਕਿੱਲੇ ਮੇਂ ਸਾਈਡ ਮੇਂ ਲੱਗੀ ਵੀ ਹੈ।
ਨਹੀਂ, ਇਹ ਪਿੱਲਰ ਸਾਡੇ ਪਿੰਡ 'ਚ ਵੀ ਲਾਏ ਬਹੁਤ ਨੇ, ਦੇਖੇ ਵੀ ਬਹੁਤ ਨੇ ਮੈਂ ਲਾਏ। ਇਹ ਸਾਲ ਬਾਅਦ ਭੁਰ ਜਾਂਦੇ ਨੇ, ਉੱਤੋਂ ਇੰਨੀ ਰਹਿ ਜਾਂਦੇ ਨੇ।
ਇਹ ਨਾ ਬਤਾਊਂ ਕੀ ਹੈ, ਉਹ ਲੋਕ ਇਹ ਵਾਈਬ੍ਰੇਸ਼ਨ ਪਰ ਨਹੀਂ ਬਣਾਉਂਦੇ, ਉਹ ਫਰਮਾ ਭਰ ਕੇ ਤੇ ਉਹਨੂੰ ਪਲਟੀ ਮਾਰ ਦਿੰਦੇ। ਇਹ ਸਾਰਾ ਮਾਲ ਵਾਈਬ੍ਰੇਸ਼ਨ ਪਰ ਬਣਿਆ ਹੈ।
ਹਾਂਜੀ।
ਹਾਂ, ਫਿਰ ਦੂਜੀ ਗੱਲ ਇਹ ਹੈ ਕਿ ਇਹਦੀ ਇਧਰੋਂ ਇਹ ਮੋਟਾਈ ਜ਼ਿਆਦਾ ਹੈ, ਉੱਪਰੋਂ ਜਾ ਕੇ ਹਲਕੀ ਹੈ।
ਵੀ ਜਿਵੇਂ ਵੱਡੇ ਖੰਭੇ ਹੁੰਦੇ ਆ।
ਉਹਦੇ ਕਰਕੇ ਕੀ ਹੈ, ਇਹ ਮਤਲਬ ਟੁੱਟਣ ਦੀ ਸ਼ਿਕਾਇਤ ਨਹੀਂ ਹੁੰਦੀ। ਠੀਕ ਹੈ, ਇਹ 55 ਕਿਲੋ ਦਾ ਵਜ਼ਨ ਦਾ ਇੱਕ ਖੰਭਾ ਹੈ। ਅਬ ਇਹੀ 7 ਫੁੱਟਾ ਖੰਭਾ ਤੁਸੀਂ ਪਾਸਿਓਂ ਲਓ, ਉਹ 35 ਤੋਂ 40 ਕਿਲੋ, 40 ਕਿਲੋ ਦੇ ਅੰਦਰ ਅੰਦਰ ਹੋਊਗਾ। ਇਹ 55 ਕਿਲੋ ਦਾ, ਇਹ ਚੀਜ਼ ਦਾ ਫਰਕ ਹੈ, ਨਿੱਗਰ।
ਵੀ ਵਜਨ ਤੋਲ ਕੀ ਕੁਆਲਿਟੀ ਚੈੱਕ ਕਰ ਲਓ। ਇਹ ਵੀ ਫਾਈਬਰ 'ਚ ਬਣਾ ਦੋਗੇ ਜੇ ਬਣਾਉਣਾ ਹੋਵੇ?
ਹਾਂ, ਇਹ ਫਾਈਬਰ ਮੈਂ ਅਸੀਂ ਹੁਣ ਬਣਾਉਣਾ ਸ਼ੁਰੂ ਕਰਨ ਵਾਲੇ ਹੈ।
ਹਾਂਜੀ।
ਬਸ 5-7 ਦਿਨਾਂ ਮੇਂ ਚਾਲੂ ਕਰ ਦਿਆਂਗੇ। ਤੇ ਇਹ ਫਾਈਬਰ ਮੇਂ ਹੀ ਬਣਾਵਾਂਗੇ।
ਆਪਣੀ ਗਾਰੰਟੀ ਇਹਦੀ ਵੀ ਹੋਊਗੀ ਜੀ?
ਬਿਲਕੁਲ, ਬਿਲਕੁਲ ਗਾਰੰਟੀ ਹੋਊਗੀ। ਔਰ ਇਹਦੀ ਸਾਡੀ ਫੈਕਟਰੀ ਪਾਸੇ ਹੈ, ਉੱਥੇ ਮਾਲ ਸਟਾਕ ਹੈ, ਜਿੰਨਾ ਮਰਜ਼ੀ, ਭਾਵੇਂ 2000, 5000 ਪੋਲ ਲੈ ਲਓ, ਕੋਈ ਦਿੱਕਤ ਨਹੀਂ।
ਹਾਂਜੀ। ਲਓ ਵੀ ਕਿਸੇ ਨੇ ਨਾ ਬਾਉਂਡਰੀ ਮਾਰਨੀ ਹੋਵੇ, ਮੱਝਾਂ ਗਾਂ ਤੰਗ ਕਰਦੀਆਂ ਨੇ, ਇਹ ਖੰਭੇ ਸਾਲ ਬਾਅਦ ਭੁਰ ਜਾਂਦੇ ਆ, ਪਰ ਇਹ ਭੁਰਨ ਦੀ ਵੀ ਗਾਰੰਟੀ ਦੇਣਗੇ। ਫਾਈਬਰ 'ਚ ਬਣਾਉਣਾ, ਫਾਈਬਰ 'ਚ ਬਣਾ ਦੇਣਗੇ। ਜਿਹੜੀ ਆਹ ਪਈ ਹੈ, ਇਹਨੂੰ ਕਹਿ ਲਓ ਵੀ ਇਹ ਸਰੀਆ ਲੋਹੇ ਦਾ ਨਹੀਂ, ਫਾਈਬਰ ਦਾ ਬਣਿਆ ਹੋਇਆ, ਉਹਦੇ ਨਾਲੋਂ ਵੱਧ ਮਜ਼ਬੂਤ ਹੈ ਇਹ। ਇਹ 'ਚ ਵੀ ਤੁਸੀਂ ਬਣਵਾ ਸਕਦੇ ਹੋ। ਲਓ ਜੀ, ਬ੍ਰਾਂਚਾਂ ਬਾਰੇ ਡਿਟੇਲ ਦੇ ਦਿਓ, ਕਈ ਵਾਰੀ ਕਿਸੇ ਨੂੰ ਨੇੜੇ ਬ੍ਰਾਂਚ ਪੈ ਜਾਂਦੀ ਹੈ, ਉਹਨਾਂ ਨਾਲ ਤਾਂ ਖਰਚਾ ਵੱਧ ਜਾਂਦਾ ਜੀ। ਠੀਕ ਹੈ ਜੀ।
एक तो है जलालाबाद में चौधरी मार्बल है, फाजिलका रोड, नियर पंजाब ग्रामीण बैंक, फाजिलका रोड, जलालाबाद।
ਜਲਾਲਾਬਾਦ।
चौधरी मार्बल।
ਠੀਕ ਹੈ ਜੀ।
ਇੱਕ ਦੂਸਰੀ ਆ ਗਈ ਜੀ RM associate, Budhlada. ਇਹ ਹੈ ਉੱਥੇ ਨੀਅਰ ਸੁੰਦਰ ਸਿਟੀ, ਆਪੋਜ਼ਿਟ ਗੁਰੂ ਨਾਨਕ ਕਾਲਜ, ਬਰੇਟਾ ਰੋਡ, ਬੁਢਲਾਡਾ।
GNC college ਤੇ ਬਰੇਟਾ ਤੋਂ ਜਾਖਲ ਵਾਲੇ ਰੋਡ ਤੇ ਪੈਂਦਾ ਜਿਹੜਾ।
ਹਾਂ, ਹਾਂ।
ਇਹ ਬੁਢਲਾਡੇ ਵਾਲੇ ਆਪਣੇ ਏਰੀਆ ਵਾਸਤੇ ਹੋ ਗਿਆ।
ਹਾਂਜੀ। ਹੋਰ ਜੀ? ਔਰ ਫਿਰ ਆ ਗਿਆ ਗੁਰੂ ਕਿਰਪਾ ਸੀਮੈਂਟ ਸਟੋਰ, Near old petrol pump, Bajakhana road, ਭਗਤਾ ਭਾਈ ਕੇ।
ਹਾਂਜੀ। ਠੀਕ ਹੈ, ਇਹ ਭਗਤੇ ਭਾਈ ਵਾਲਿਆਂ ਵਾਸਤੇ ਆ ਗਿਆ ਬਾਈ।
ਇੱਕ ਹੈ ਆ ਗਿਆ ਜੀ ਪੰਜਾਬ cement store, near Thapar filling station, ਬੁੱਗਾਪੁਰਾ ਚੌਂਕ, ਬੁੱਗੀਪੁਰਾ ਚੌਂਕ, GT road, Moga.
ਹਾਂਜੀ।
ਠੀਕ ਹੈ ਜੀ।
ਇਹ ਮੋਗੇ ਸ਼ਹਿਰ ਵਾਲਿਆਂ ਵਾਸਤੇ ਹੋ ਗਿਆ।
ਹਾਂਜੀ, ਹਾਂਜੀ।
ਠੀਕ ਹੈ ਜੀ।
ਔਰ ਇੱਕ ਆ ਗਿਆ ਜੀ ਸ੍ਰੀ ਬਾਲਾਜੀ ਸਟੋਨ ਆਰਟ, ਜੀਰਾ ਰੋਡ, ਨੀਅਰ ਰੇਲਵੇ ਕ੍ਰੋਸਿੰਗ, ਫਿਰੋਜ਼ਪੁਰ।
ਹਾਂਜੀ। ਠੀਕ ਹੈ।
ਠੀਕ ਹੈ। ਔਰ ਇੱਕ ਆ ਗਿਆ ਜੀ ਸਤਿਗੁਰੂ ਗਲਾਸ ਹਾਊਸ, ਫਾਜ਼ਿਲਕਾ ਰੋਡ, ਨੀਅਰ ਵਿਸ਼ਵਕਰਮਾ ਗੁਰਦੁਆਰਾ, ਅਰਨੀਵਾਲਾ। ਇਹ ਸਾਡੇ ਇੱਥੇ ਇੱਧਰ ਪੈ ਗਿਆ।
ਅਰਨੀ ਵਾਲੇ ਆ ਗਏ।
ਇੱਕ ਹੈ ਜੀ Vinayak stone art, Harika road, Patti.
ਸ਼ਹਿਰ ਪੱਟੀ।
ਹਾਂ, ਪੱਟੀ, ਪੱਟੀ ਵਾਲਾ ਮੋੜ ਹੈ।
ਹਾਂਜੀ।
ਪੱਟੀ ਸ਼ਹਿਰ ਦੇ ਵਿੱਚ ਪੱਟੀ ਵਾਲਾ ਮੋੜ ਹੈ।
ਪੱਟੀ ਵਾਲੇ ਮੋੜ ਦੇ ਉੱਪਰ, ਪੱਟੀ ਸ਼ਹਿਰ ਦੇ ਵਿੱਚ ਜਿਹੜਾ ਐਡਰੈਸ ਹੈ।
ਹਰੀਕਾ ਰੋਡ ਹੈ ਔਰ ਵਿਨਾਇਕ ਸਟੋਨ ਆਰਟ ਹੈ। ਉੱਥੋਂ ਤੁਸੀਂ
ਬਾਕੀ ਨੰਬਰ ਵੀ ਚੱਲਦੇ ਆ ਬਾਈਆਂ ਦੇ ਵਿੱਚ ਵੀਡੀਓ ਦੇ। ਹਾਂ। ਇਹ ਤੇ ਤੁਸੀਂ ਕਾਲ ਕਰਕੇ, WhatsApp ਤੇ ਫੋਟੋ ਫੋਟੋ ਭੇਜ ਕੇ, ਮੰਗਵਾ ਕੇ ਵੀ ਆਰਡਰ ਦੇ ਸਕਦੇ ਹੋ, ਹਨਾ ਜੀ?
ਬਿਲਕੁਲ, ਬਿਲਕੁਲ।
ਤੇ ਡਿਲੀਵਰੀ
ਆਪਣੇ, ਹਾਂ, ਇੱਧਰ ਮਾਨਸਾ ਸਾਈਡੋਂ ਔਰ ਰੋਜ਼ ਹੀ ਕਸਟਮਰ ਆਉਂਦੇ ਆ, ਹਾਲਾਂਕਿ ਉਹਨਾਂ ਨੂੰ ਨੇੜੇ ਬਹੁਤ ਸਮਾਨ ਮਿਲਦਾ ਹੈ, ਪਰ ਉਹ ਕਹਿੰਦੇ ਉਹ ਕੁਆਲਿਟੀ ਜਿੱਥੇ ਜਿਹੜੀ ਆ ਸਾਫ਼ ਸਫਾਈ ਹੋਰ ਮਿਲਦੀ ਹੈ, ਉਹ ਉੱਥੇ ਨਹੀਂ ਮਿਲ ਰਹੀ।
ਕੁੱਲ ਮਿਲਾ ਕੇ ਮਤਲਬ ਜੇਕਰ ਤੁਸੀਂ ਜ਼ਿੰਮੇਵਾਰੀ ਵਾਲਾ ਕੰਮ ਲੈਣਾ, ਜ਼ਿੰਮੇਵਾਰੀ ਲੈਣਾ ਚਾਹੁੰਦੇ ਹੋ, ਭਰਨ ਦੀ ਕਿਸੇ ਵੀ ਚੀਜ਼ ਦੀ ਜ਼ਿੰਮੇਵਾਰੀ ਲੈਣਾ ਚਾਹੁੰਦੇ ਹੋ, ਤਾਂ ਇੱਥੇ ਹੀ ਮਿਲੂਗੀ।